ਧੀਮਾਨ ਬਾਈ ਰਾਜੂ ਉਹਨਾਂ ਦੇ ਨਾਲ ਕਹਿੰਦੇ ਭਰਾਵਾਂ ਤੋਂ ਵੱਧ ਪਿਆਰ ਹੈ। ਰਜੇਸ਼ ਧੀਮਾਨ ਪੁਆਧ ਤੋਂ ਆਇਆ, ਮਾਲਵੇ ਦੀ ਧਰਤੀ ਤੇ ਜੀ ਆਇਆਂ ਕਹਿੰਦੇ ਆ।
mehraj ਕੋਈ ਸਮਾਂ ਸੀ ਬਣਸੇ mehraj ਦਾ, ਅਮਰੀ mehraj ਦਾ, ਕੌਰੀ ਹੋਣੀ, ਸ਼ੀਰੇ ਹੋਣੀ ਮੇਰੇ ਵੀਰੋ, ਖਹਿਰੇ ਵਰਗੇ ਨੌਜਵਾਨ ਸਾਡੇ ਇਸੇ ਨਗਰ ਦੇ ਪ੍ਰਸਿੱਧ ਖਿਡਾਰੀ ਕਾਂਤੀ ਰਾਈਏ ਵਾਲਾ ਕਹਿੰਦੇ ਇਸੇ ਨਗਰ ਦੇ ਲਈ ਕਬੱਡੀ ਖੇਡਿਆ। ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ, ਹਰ ਇੱਕ ਬੰਦੇ ਦਾ ਸਮਾਂ ਹੁੰਦਾ ਹੈ। ਅੱਜ ਇਹਨਾਂ ਮੁੰਡਿਆਂ ਦਾ ਸਮਾਂ ਔਰ ਬਹੁਤ ਸਿਰੇ ਦਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਦੋਦਾ ਤੇ ਖਡੂਰ ਸਾਹਿਬ ਦਾ ਮੇਰੇ ਪੰਜਾਬੀ ਵੀਰਿਓ ਪਹਿਲਾ Quarter Final match ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ।
ਰੁਪਿੰਦਰ ਬਾਈ, ਹੈਲੋ
ਦੋਦਾ ਤੇ ਖਡੂਰ ਸਾਹਿਬ ਦੀਆਂ ਟੀਮਾਂ ਦੇ ਦਰਮਿਆਨ ਸਿਰੇ ਦੀ ਟੱਕਰ।
ਹੈਲੋ
dubrji ਵਾਲਾ ਦੀਪ ਤਿਆਰ ਹੈ। ਹੁਣ ਸਟੇਜ ਵਾਲੇ ਮਾਈਕ ਬੰਦ ਕਰ ਲਿਓ, ਲੋਕਾਂ ਨੂੰ ਸਵਾਦ ਦੇ ਦਈਏ। mehraj ਵਾਲਿਓ ਕਿੱਦਾਂ ਦਾ ਮੈਚ ਲੱਗੂ ਫਿਰ? ਲੈ ਵੀ ਖੋਸਿਆਂ ਵਾਲਿਆ ਚੱਕ ਮਾਈਕ ਤੇ ਕਰਦੇ ਗੱਲ ਨੌਜਵਾਨ।
ਰੁਪਿੰਦਰ ਬਾਈ।
ਓਏ ਆ ਗਿਆ deep dubrji ਵਾਲਾ, ਕਹਿੰਦੇ ਉਹ ਮੁੰਡਾ ਅੰਮ੍ਰਿਤਸਰੀਆ ਅੱਜ mehraj ਦੇ ਵਿੱਚ ਆਇਆ ਹੋਇਆ, ਨਾਲ ਕਹਿੰਦੇ ਸਾਜਨ ਵੀ ਆਇਆ। ਉਹ ਵੱਡੇ ਮੇਲੇ ਦੀਆਂ ਵੱਡੀਆਂ ਗੱਲਾਂ ਮੇਰੇ ਮਿੱਤਰੋ, ਆਹ ਮੈਚ ਨੂੰ ਦੁਨੀਆ ਤਰਸਦੀ ਸੀ। ਇੱਕ ਪਾਸੇ ਕਹਿੰਦੇ ਸੂਰੇ ਵਾਲੀਆ, ਉਹ ਦੂਜੇ ਪਾਸੇ ਦੀਪ ਭੱਜ ਗਿਆ। ਉਹ ਰੁਪਿੰਦਰ ਇਹਨੂੰ ਦੁਨੀਆ।
ਕਬੱਡੀ ਦਾ ਟਰਨੈਡੋ ਮੇਰੇ ਵੀਰਿਓ, ਕਬੱਡੀ ਦਾ ਬਾਪ ਰੋਲਾ ਕਹਿੰਦੇ ਦੋਦੇ ਵਾਲਾ ਰੁਪਿੰਦਰ। ਵੱਡੇ ਵੱਡੇ ਖਿਡਾਰੀ ਫੈਨ ਨੇ ਵੀ ਮੁੰਡੇ ਦੇ ਟੱਚ ਸੋਹਣੇ ਐ, ਮੁੰਡੇ ਦੀ ਖੇਡ ਵਧੀਆ। ਇੱਕ ਪਾਸੇ ਗੁਰਦਿੱਤ ਟਾਰਜਨ ਔਰ ਦੂਜੇ ਪਾਸੇ ਆਓ ਸਾਹਮਣੇ ਦੋਦੇ ਵਾਲਾ ਰੁਪਿੰਦਰ। ਨੰਬਰ ਜੋੜੂ ਕਿ ਨਹੀਂ ਗੱਲ ਸਮੇਂ ਦੀ। ਪਹਿਲਾ Quarter Final mehraj ਦੀ ਧਰਤੀ ਮੇਰੇ ਵੀਰੋ, ਵੱਡਾ ਨਗਰ ਹੈ mehraj, ਪੰਜਾਬ ਦਾ ਸਭ ਤੋਂ ਵੱਡਾ ਪਿੰਡ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਆ। ਸੁਰ ਸਿੰਘ ਤੋਂ ਆਇਆ, ਆਓ ਜਿੱਥੇ ਕਹਿੰਦੇ ਬਾਬਾ ਬਿਧੀ ਚੰਦ ਜੀ ਦਾ ਜਨਮ ਹੋਇਆ ਤੇ ਅਮਰੀਕ ਬਾਬਾ ਬਿਧੀ ਚੰਦ ਜੀ ਨੇ ਜਦੋਂ ਦਿਲਬਾਗ ਤੇ ਗੁਲਬਾਗ ਘੋੜੇ ਦੀ ਜਿਹੜੀ ਛਾਲ ਮਰਾਈ ਨਾ ਲਾਹੌਰ ਦੇ ਕਿਲੇ ਤੋਂ, ਤੇ ਉਹ ਇੱਥੇ ਪਾਤਸ਼ਾਹ ਕੋਲੇ ਲੈ ਕੇ ਪੁੱਜੇ ਸਨ। ਉਹ ਧਰਤੀ ਮੇਰੇ ਵੀਰੋ ਫਿਰ ਜੰਗ ਹੋਇਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ ਅਲੀ ਸ਼ਾਜੀ।
ਆਓ ਸ਼ਾਜੀ ਵੀ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਬੁਲਟਾਂ ਦਾ ਜੇਤੂ ਆ ਮੇਰੇ ਮਿੱਤਰੋ। ਇਹ ਬਾਹਲੇ ਮਾਨ ਨਾਲ ਕਹਿੰਦਾ ਵੀ ਅਸੀਂ ਗੁੱਜਰਾਂ ਦੇ ਮੁੰਡੇ ਆ। ਆਓ ਕਹਿੰਦੇ ਸ਼ਾਜੀ, ਇੱਧਰ ਕਹਿੰਦੇ ਗੁਰਦਿੱਤ ਵਰਗੇ ਵੱਡੇ ਮੰਨ ਲਓ। ਆਓ ਕਹਿੰਦੇ ਇਹ ਕੁਤਬੇ ਵਾਲੇ ਰਮਣੇ ਦੀ ਟੀਮ ਮੇਰੇ ਮਿੱਤਰੋ। ਆਓ ਕਹਿੰਦੇ ਪਿੰਦੇ ਖੈਰੇ ਹੋਣੀ, ਉਹ ਧਰਤ ਖਡੂਰ ਸਾਹਿਬ ਦੀ। ਮੈਂ ਪਹਿਲਾਂ ਆਖਿਆ ਵੀ ਉਹ ਪਾਵਨ ਹੈ, ਉਹ ਪਵਿੱਤਰ ਹੈ, ਪਰ ਅੱਜ ਕਹਿੰਦੇ ਮਾਲਵੇ ਰੌਣਕਾਂ ਲੱਗੀਆਂ ਹੋਈਆਂ ਨੇ। ਆਹ ਕਹਿੰਦੇ ਮਾਲਵੇ ਵਾਲਾ ਟਰਾਈ ਕਰਦਾ, ਪਰ deep dubrji ਵਾਲਾ ਇੱਕ ਤਕੜਾ ਨੰਬਰ ਜੋੜ ਗਿਆ। ਨਾ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਆ। ਇਹ ਧਰਤ ਮਾਲਵੇ ਦੀ ਬੰਦੇ।
ਬੰਦੇ ਅੱਤ ਕਰਾਉਣੇ ਜੰਮਦੀ ਐ ਇਹ ਧਰਤ ਮਾਲਵੇ ਦੀ, ਬੰਦੇ ਅੱਤ ਕਰਾਉਣੇ ਜੰਮਦੀ ਐ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦੋਦੇ ਵਾਲਾ ਸੰਦੀਪ, ਚਾਰ ਜਾਫੀ ਨੇ ਇੱਕ ਪਾਸੇ ਕਹਿੰਦੇ ਕਰਦਾ ਕੋਸ਼ਿਸ਼ ਗੁਰਦਿੱਤ, ਛੋਟਾ ਟਾਰਜਨ ਮੇਰੇ ਮਿੱਤਰੋ, ਪਰ ਪੁਆਇੰਟ ਜਿਹੜਾ ਦੋਦੇ ਵਾਲਾ ਸੰਦੀਪ। ਜਿਹੜੇ ਜਿਹੜੇ ਦੋਦੇ ਵਾਲੇ ਦੇ ਫੈਨ ਆ, ਇੱਕ ਵਾਰੀ ਤਾੜੀਆਂ ਬਾਰੇ ਕੀ ਖਿਆਲ ਆ?
ਆਓ ਤਾੜਾ ਵੱਜ ਗਿਆ, ਤਾੜਾ ਵੱਜ ਗਿਆ ਜਲਾਲ ਵਾਲਿਆ, ਤਾੜਾ ਵੱਜ ਗਿਆ ਮਹਾਰਾਜ ਦੇ ਮੇਲੇ ਤੇ। ਰਮਣਾ ਉਧਰ ਵੱਡਾ ਭਰਾ ਸਾਡਾ ਜੋਧੇ ਹੁਣੀ ਮਾਮੇ ਜ਼ਿੰਦਗੀ ਦੇ ਦਵਿੰਦਰ ਪੰਨੂ ਸਾਈਪ੍ਰੈਸ ਵੱਡਾ ਵੀਰ ਕਹਿੰਦਾ ਰੁਪਿੰਦਰ ਦੋਦੇ ਦੀਆਂ ਦੋ ਰੇਡਾਂ ਦੋ ਹਜ਼ਾਰ ਦੀਆਂ।
ਦਵਿੰਦਰ ਪੰਨੂ ਸਾਈਪ੍ਰਸ ਤੋਂ ਚੇਚੇ ਤੌਰ ਤੇ ਪੁੱਜਾ ਹੋਇਆ ਹੈ। ਯਾਰੀ ਹੈ ਮੇਰੇ ਵੀਰੋ ਰਮਨੇ ਦੇ ਨਾਲ, mehraj ਵਾਲੇ ਯੋਧੇ ਦੇ ਨਾਲ, ਤੇ ਵੱਡਾ ਮੇਲਾ ਅੱਜ ਸਾਰੇ ਭਰਾਵਾਂ ਨੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਰਲ ਕੇ ਕਰਵਾਇਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ, ਦੋਤੇ ਵਾਲਾ ਰੁਪਿੰਦਰ, ਦੋਤੇ ਵਾਲਾ ਰੁਪਿੰਦਰ, ਦੋਤੇ ਵਾਲਾ ਰੁਪਿੰਦਰ ਤੇ ਟਾਰਜਨ, ਟਾਰਜਨ ਭੁੰਦੜ ਤੇ ਖੀਰਾ ਵਾਲੀ ਜਲਦੀ ਦੇ ਨਾਲ ਗਰਾਊਂਡ ਦੇ ਲਾਗੇ ਆ ਜਾਣ। ਭੁੰਦੜ ਤੇ ਖੀਰਾ ਵਾਲੀ ਦੀਆਂ ਟੀਮਾਂ ਦੇ ਦਰਮਿਆਨ ਇਸ ਤੋਂ ਬਾਅਦ ਮੈਚ ਖੇਡਿਆ ਜਾਵੇਗਾ।
ਉਧਰ ਗੁਰਦਿੱਤ ਨੇ ਪਿਆਰ ਨਾਲ ਆਖਿਆ ਵੀ ਬੁੱਲ ਤੇ ਅੱਖਾਂ ਦੇ ਵਿਚਾਲੇ ਨਾ ਮਾਰਿਆ ਕਰ ਯਾਰ, ਨੱਕ ਠੰਡਾ ਹੈ। ਔਰ ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਸ਼ਹਿਜਾਦ ਲਈ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਬੰਦੇ ਨੇ ਹੱਥ ਲਾਉਣਾ ਤੇ ਕਿੱਥੇ ਲਾਵੇ ਯਾਰ, ਇੱਕ ਕੰਧ ਕੱਢੀ ਹੋਈ ਹੈ, ਇੱਕ ਪਾਸੇ ਗੁਰਦਿੱਤਾ ਹੈ, ਇੱਕ ਪਾਸੇ ਸੱਤੂ ਹੈ, ਵਿਚਾਲੇ ਨਿੱਕਾ ਗੁਰਦਿੱਤਾ ਹੈ, ਨਾਲ ਨਿੱਕਾ ਸੱਤੂ ਹੈ। ਇਹ ਮਾਝੇ ਦੀ ਧਰਤੀ ਮੇਰੇ ਮਿੱਤਰੋ, ਇਹਨਾਂ ਨੇ ਵੱਡਿਆਂ ਦੇ ਕਹਿੰਦੇ ਉਹ ਬਿਨਾਂ ਸਿਰਾਂ ਤੋਂ ਜੰਗਾਂ ਲੜੀਆਂ। ਆ ਗੁਰਦਿੱਤਾ ਉਧਰ ਕਹਿੰਦੇ ਉਹ ਸ਼ਾਜੀ ਸ਼ਾਜੀ ਸ਼ਾਜੀ।
ਸ਼ਾਜੀ ਸ਼ਾਜੀ ਨੰਬਰ ਲੈ ਗਿਆ ਮੇਰੇ ਵੀਰੋ, ਹਾਜੀ ਇਸਮਾਇਲ ਦਾ ਪੋਤਾ ਕਹਿੰਦੇ ਇਸ ਵੇਲੇ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਫਕੀਰ ਹੁਸੈਨ ਦਾ ਪੁੱਤਰ ਨੰਬਰ ਲੈ ਗਿਆ। ਆਓ ਸਾਹਮਣੇ ਅੰਬਾ ਖੇਡ ਮੈਦਾਨ ਅੰਦਰ ਸੁਰ ਸਿੰਘ ਦੀ ਧਰਤੀ ਦਾ ਇਸ ਵੇਲੇ ਕਬੱਡੀ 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 ਕਬੱਡੀ, ਫਰਿਆਦ ਤੇ ਅੰਬਾ, ਅੰਬਾ ਤੇ ਫਰਿਆਦ। ਵਾਹ ਵਾਹ ਗੱਭਰੂ ਹੈ ਮਨਜੀਤ ਬਲਾਸਪੁਰ ਵਾਲਾ, ਸਿੱਧਾ ਕਹਿੰਦੇ ਦਿੱਲੀ ਤੋਂ mehraj ਦੇ ਕਬੱਡੀ ਕੱਪ ਤੇ ਆਇਆ ਔਰ ਯਾਰੀਆਂ ਨੇ ਰਮਨੇ ਹੋਣਾ ਦੇ ਨਾਲ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਭਰਾ ਦਾ। ਤਿੰਨ ਫਰਵਰੀ ਦਾ ਸੱਦਾ ਵੀ ਹੈ, ਕਹਿੰਦਾ ਨਵੇਂ ਸੋਨਾਲੀਕਾ ਦੇਵਾਂਗੇ ਬੈਸਟਾਂ ਨੂੰ, ਕੁਮਾਰ ਮਾਜਰੇ ਦਾ ਕਬੱਡੀ ਕੱਪ ਖੇਡਿਆ ਜਾਊਗਾ। ਲਓ ਦੋਤੇ ਵਾਲਾ ਸੰਦੀਪ ਮੇਰੇ ਵੀਰੋ, ਅੱਜ ਸੰਦੀਪ ਨੰਗਲ ਅੰਬੀਆਂ ਦੀਆਂ ਯਾਦਾਂ ਨੇ, ਅੱਜ ਪੂਰਾ ਪਰਿਵਾਰ ਕਹਿੰਦੇ ਅੱਜ ਦੇ ਮੇਲੇ ਨੂੰ ਸਹਿਯੋਗ ਕਰਨ ਦੇ ਲਈ ਪੁੱਜਾ ਹੋਇਆ ਹੈ। ਬਾਈ ਅੰਗਰੇਜ਼ ਹੋਣੀ ਪੁੱਜੇ ਹੋਏ ਨੇ, ਤਹਿ ਦਿਲ ਤੋਂ ਧੰਨਵਾਦ। ਆਓ ਸਾਹਮਣੇ deep dubrji ਵਾਲਾ ਅਗਲੀ ਕਬੱਡੀ, ਅਮਰੀਕ ਚੱਕ ਮਾਈਕ।
ਆਓ ਸਾਹਮਣੇ ਕਹਿੰਦੇ ਦੀਪ ਕਬੱਡੀ ਪਾ ਰਿਹਾ, ਖੀਰਾਂ ਵਾਲੀ ਤੇ ਭੂੰਦੜ ਨੂੰ ਬੇਨਤੀ ਹੈ, ਅਗਲੇ ਮੈਚਾਂ ਦੇ ਵਿੱਚ ਤੁਹਾਡਾ ਪਤਾ ਲੱਗਣਾ ਵੀ ਕਿਹਦੀਆਂ ਬਾਹਾਂ 'ਚ ਕਿੰਨਾ ਜ਼ੋਰ ਹੈ। ਅਗਲੇ ਮੈਚਾਂ 'ਚ ਉਹ ਤੁਹਾਡਾ ਪਤਾ ਲੱਗਣਾ ਵੀ ਕਿਹਦੀਆਂ ਬਾਹਾਂ 'ਚ ਕਿੰਨਾ ਜ਼ੋਰ ਹੈ। ਰੁਪਿੰਦਰ ਦੀ ਦੂਜੀ ਕੌਡੀ ਦਵਿੰਦਰ ਪੰਨੂ ਵੱਲੋਂ ਦੋ ਹਜ਼ਾਰ ਦੀ ਹੈ। ਉਧਰ ਕਹਿੰਦੇ ਫਰਿਆਦ ਦੇ ਦੋ ਜੱਫੇ ਹੈਪੀ ਬਾਈ ਤੇ ਆਰ ਐਸ ਗਰੁੱਪ ਦੇ ਰਾਜੂ ਸ਼ਾਮਪੁਰ ਜੀ ਕਹਿੰਦੇ ਤਿੰਨ ਹਜ਼ਾਰ ਹੋਵੇਗਾ।
ਬਾਈ।
ਲਓ ਗੱਲਾਂ ਤੇ ਮੇਰੇ ਵੀਰੋ ਵੱਡੀਆਂ ਨੇ, ਵੱਡਾ ਇਕੱਠ ਹੈ, ਵੱਡਾ ਪਿੰਡ mehraj. mehraj ਕਹਿੰਦੇ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ।
ਹੈਲੋ
ਆਓ ਸਾਹਮਣੇ।
ਰੁਪਿੰਦਰ ਬਾਈ, ਜ਼ਰੂਰੀ ਜ਼ਰੂਰੀ ਬੇਨਤੀ ਹੈ ਬਾਈ, ਟਾਈਮ ਡਿਸਟਰਬ ਕਰਿਆ।
ਹਾਂਜੀ
ਉਧਰ
ਛਿਆਹਠ ਪੰਤਾਲੀ ਗੱਡੀ ਖੜੀ ਹੈ ਬਾਈ ਸਟੇਜ ਦੇ ਬੈਕ ਸਾਈਡ, ਉਹ ਵਿਚਾਲੇ ਖੜੀ ਹੈ। ਸਾਡੇ ਜਿਹੜੇ ਵੀਆਈਪੀ ਮਹਿਮਾਨ ਆਏ, ਉਹਨਾਂ ਨੇ ਵਾਪਸ ਜਾਣਾ ਹੁੰਦਾ, ਗੱਡੀ ਪਾਸੇ ਕਰ ਲਓ। ਛਿਆਹਠ ਪੰਤਾਲੀ ਸੈਵਰਲੇਟ ਗੱਡੀ ਹੈ ਜੀ। ਹਾਂਜੀ ਬਾਈ।
ਹਾਂ, ਗੱਡੀਆਂ ਕਹਿੰਦੇ ਪਾਸੇ ਕਰ ਲੋ, ਪਰ ਜਿਹਨੂੰ ਸਵਾਦ ਆਈ ਜਾਂਦਾ ਨਾ ਉਹ ਹੁਣ ਪਾਸੇ ਨਹੀਂ ਕਰਦਾ। ਲੋਕ ਤੇ ਉੱਠੇ ਹੀ ਨਹੀਂ ਮੇਰੇ ਵੀਰੋ, ਸਵੇਰ ਤੋਂ ਜਿਵੇਂ ਬੈਠੇ ਨੇ ਉਵੇਂ ਹੀ ਬੈਠੇ ਖੇਡ ਕਬੱਡੀ ਦਾ ਆਨੰਦ ਮਾਣਦੇ ਨੇ। Kabaddi ਤਿੰਨ ਸੌ ਪੈਂਹਠ ਡਾਟ ਕਾਮ ਵੱਡੀ ਗਿਣਤੀ, ਅੰਬੇ ਦੀ ਰੇਡ ਤੇ ਸੂਰੇ ਵਾਲੀਆ ਗਗਨ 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 ਗਗਨ।
ਆਓ ਗਗਨ ਦਾ ਜਫਾ ਆਇਆ ਨਹੀਂ ਯਾਰ।
ਉਹ mehraj ਵਾਲਿਓ ਆਇਆ ਸਵਾਦ ਕੇ ਨਹੀਂ ਫਿਰ?
ਉਹ bathinda ਏ ਪਤਾ ਲੱਗਣਾ ਚਾਹੀਦਾ mehraj ਵਾਲਿਓ ਵੀ ਅਸੀਂ ਅੜਕਾ ਰੜਕਾ ਭੰਨਣ ਨੂੰ ਜੰਮੇ ਆ। ਇਹ mehraj ਪਿੰਡ ਵਾਲੇ ਅੜਕਾ ਮੜਕਾ ਤੇ ਰੜਕਾ ਭੰਨਣ ਨੂੰ ਜੰਮੇ ਆ। ਆਓ ਕਹਿੰਦੇ ਦੀਪ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰ ਵੱਡਾ ਭਰਾ ਕਹਿੰਦੇ ਅੰਗਰੇਜ਼ ਆਇਆ ਹੋਇਆ, ਜਿਨ੍ਹਾਂ ਨੇ ਕਹਿੰਦੇ ਕੌਡੀ ਨੂੰ ਉਹ ਦਿੱਤਾ ਕੁਝ ਨਾ ਕੁਝ। ਆਓ ਜਦੋਂ ਕਹਿੰਦੇ ਗਿਣਤੀ ਹੋਵੇਗੀ, ਉਹ ਕਹਿੰਦੇ ਪਰਿਵਾਰਾਂ ਦੇ ਵਿੱਚ ਵੱਡਾ ਮਾਂ ਸੰਧੂ ਪਰਿਵਾਰ ਦਾ ਹੋਵੇਗਾ। ਜਦੋਂ ਪੁੱਛਿਆ ਜਾਵੇਗਾ ਵੀ ਤੁਸੀਂ ਕੀ ਕੀਤਾ ਕਬੱਡੀ ਦੇ ਲਈ, ਉਹ ਕਹਿ ਸਕਦੇ ਆ ਵੀ ਅਸੀਂ ਆਪਣਾ ਘਰ ਦਿੱਤਾ ਕਬੱਡੀ ਨੂੰ। ਉਹ ਕਹਿੰਦੇ ਬੁਰਜ ਵਰਗਾ ਪੁੱਤ ਦਿੱਤਾ ਕਬੱਡੀ ਨੂੰ। ਉਹ ਦੋਦੇ ਵਾਲਾ ਆ ਗਿਆ।
ਸੰਦੀਪ ਦੋਦੇ ਵਾਲਾ ਮੇਰੇ ਵੀਰੋ, ਅੱਜ ਸੰਦੀਪ ਸੁਰਖਪੁਰੀਆ ਵੀ ਪੁੱਜਾ ਹੋਇਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇਸ ਲਈ ਕਬੱਡੀ ਸੰਦੀਪ, ਸੰਦੀਪ ਤੇ ਸੱਤੂ, ਸੰਦੀਪ ਤੇ ਸੱਤੂ, ਖਡੂਰ ਸਾਹਿਬ ਦੀ ਧਰਤੀ ਦਾ ਸੱਤੂ, ਅੱਠ ਪੰਜ ਛਾਈਆਂ ਦੀ ਚਰਨਾਂ ਦੀ ਸ਼ੋਅ ਪ੍ਰਾਪਤ ਧਰਤੀ ਹੈ। ਔਰ ਪੁਆਇੰਟ ਜਿਹੜਾ ਹੈ ਇਸ ਵੇਲੇ ਸੰਦੀਪ ਦਾ ਹੈ। ਜਿਹੜੇ ਦੁੱਲੇ ਨਾਲ ਆਏ ਆ ਉਹਨਾਂ ਨੂੰ ਬੇਨਤੀ ਆ ਵੀ ਇੱਥੇ ਹੀ ਖੜੇ ਰਹੋ, ਕੋਈ ਗੱਲ ਨਹੀਂ, ਇੱਧਰ ਵੀਰ ਗਰਾਊਂਡ ਦੇ ਵਿੱਚ ਆ ਜਾਣ ਦੇ ਆਪਾਂ ਸਾਰੇ ਮੇਰੇ ਵੀਰ, ਕਿਉਂਕਿ ਗਰਾਊਂਡ ਨੂੰ ਕਲੀਅਰ ਰੱਖਣਾ, ਗਰਾਊਂਡ ਦੇ ਵਿੱਚ ਆਪਾਂ ਜ਼ਿਆਦਾ ਰਸ਼ ਨਹੀਂ ਹੋਣ ਦੇਣਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲਾ deep dubrji ਵਾਲਾ ਨੰਬਰ ਲੈ ਗਿਆ ਮੇਰੇ ਵੀਰੋ ਆਪਣੀ ਟੀਮ ਦੇ ਲਈ। ਸਿਰੇ ਦਾ ਮੈਚ ਚੱਲ ਰਿਹਾ ਹੈ। ਤੋਤੇ ਵਾਲਾ ਰੁਪਿੰਦਰ ਖੇਡ ਮੈਦਾਨ ਅੰਦਰ ਉੱਨੀ ਨੰਬਰ ਦੀ ਨਿੱਕਰ ਪਾਈ ਹੋਈ ਹੈ, ਗੋਰਾ ਨਿਸ਼ੋ ਰੰਗ ਹੈ, ਬੜਾ ਟੈਕਨੀਕਲ ਪਲੇਅਰ ਹੈ ਸਾਡੀ ਖੇਡ ਕਬੱਡੀ ਦਾ। ਅਮਰੀਕ ਸਿੰਘ ਕਰਦੇ ਗੱਲ ਫਿਰ ਇਸ ਨੌਜਵਾਨ ਦੀ।
ਆਓ ਸਾਹਮਣੇ ਕਹਿੰਦੇ ਦੋਦੇ ਵਾਲੇ ਦੀ ਕਬੱਡੀ ਪੈ ਰਹੀ ਹੈ। ਇਹ ਰੁਪਿੰਦਰ ਹੈ, ਇਹਦੇ ਤੇ ਕਹਿੰਦੇ ਦੋ ਹਜ਼ਾਰ ਹੈ, ਫੈਸਲੇ ਹੋ ਜਾਣਗੇ। ਦਵਿੰਦਰ ਪੰਨੂ ਵੱਡਾ ਵੀਰ ਸਾਈਪਰਸ ਤੋਂ ਤੇ ਮੈਨੇ ਚੱਕ ਦੇ ਕਹਿੰਦੇ ਅੱਜ ਸਰਪੰਚ ਸਾਹਿਬ ਆਏ ਹੋਏ ਆ। ਇੱਧਰ ਕਹਿੰਦੇ ਨਿੱਕਾ ਸੱਤੂ, ਪਰ ਦੋਦੇ ਵਾਲੇ ਦਾ ਦੋ ਹਜ਼ਾਰ। ਸੰਦੀਪ ਭੇਜੋ ਕਿਸੇ ਨੂੰ, ਰੁਪਿੰਦਰ ਦੇ ਪੈਸੇ ਲੈ ਜਾਓ ਫੜ ਕੇ। ਬਾਈ ਦਾਰਾ ਕੈਨੇਡਾ ਉਹਨਾਂ ਵੱਲੋਂ ਪੰਜ ਸੌ ਡੈਡੀ ਦੇ ਲਈ ਤੇ ਪੰਜ ਸੌ ਕਹਿੰਦੇ ਦਿਲਬਰ ਝਨੇਰ ਦੇ ਲਈ ਪੁੱਜਦਾ ਹੋਇਆ, ਪੰਜ ਪੰਜ ਸੌ ਰੁਪਇਆ ਪੁੱਜਦਾ ਹੋਇਆ। ਇਹ ਕਹਿੰਦੇ ਕਬੱਡੀ ਪਾਉਣ ਦੇ ਲਈ ਅੰਬਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਨੰਬਰ ਜੋੜ ਗਿਆ।
ਅੰਬਾ ਅੰਬਾ ਸੋਲਾਂ ਤਰੀਕ ਨੂੰ ਸੱਦਾ ਵੀ ਦਿੱਤਾ ਜਾ ਰਿਹਾ ਹੈ। ਸੋਲਾਂ ਜਨਵਰੀ ਨੂੰ ਵੱਡਾ ਖੇਡ ਮੇਲਾ ਆਪਣੇ ਨਗਰ ਦੇ ਵਿੱਚ ਨੌਜਵਾਨ ਕਰਵਾ ਰਿਹਾ ਹੈ। ਲੈ ਵੀ ਭੁੰਦੜ ਵਾਲਿਓ, ਤੁਹਾਡਾ ਵੀ ਧੰਨਵਾਦ ਹੈ। ਟੀਮ ਕਹਿੰਦੇ ਫੇਰ ਇਸ ਸਾਲ ਮੇਰੇ ਵੀਰੋ ਫਾਰਮ ਦੇ ਵਿੱਚ ਖੇਡੂਗੀ, ਪਰ ਸਾਹਮਣੇ ਹਾਜੀ ਦਾ ਮੇਰੇ ਵੀਰੋ ਪੋਤਾ, ਹਾਜੀ ਇਸਮਾਇਲ ਦਾ ਮੇਰੇ ਵੀਰੋ ਸਾਹਮਣੇ ਪੋਤਾ ਹੈ। ਇਹ ਹੈ ਨੌਜਵਾਨ ਕਹਿੰਦੇ ਗੱਭਰੂ ਇਸ ਵੇਲੇ ਸ਼ਹਿਜ਼ਾਦ ਅਲੀ ਸ਼ਾਜੀ, ਇਹਦੇ ਐਕਸ਼ਨ ਵੇਖਣ ਵਾਲੇ ਹੁੰਦੇ ਆ, ਇਹਦੀ ਖੇਡ ਕਬੱਡੀ ਨੂੰ ਦੁਨੀਆ ਪਿਆਰ ਕਰਦੀ ਹੈ।
ਸ਼ਾਇਦ ਉਧਰ ਸਾਡੇ ਫੌਜੀ ਬਾਈ ਦੀ ਪੈੜੀ ਬਾਈ ਵਾਲੇ ਦੀ ਮੋਟਰਸਾਈਕਲ ਦੀ ਚਾਬੀ ਕਿਤੇ ਡਿੱਗ ਪਈ ਆ, ਉਹ ਵੀਰ ਕਿਸੇ ਨੂੰ ਚਾਬੀ ਮਿਲੇ ਤੇ ਜ਼ਰੂਰ ਮੋੜ ਜਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਮੋੜ ਜਿਓ। ਜਿਹੜਾ ਰੀਪਲੇ ਵਾਲਾ ਨੰਬਰ ਸੀਗਾ ਉਹ ਕਹਿੰਦੇ ਰੁਪਿੰਦਰ ਦੋਤੇ ਨੂੰ ਦਿੱਤਾ ਗਿਆ, ਰੁਪਿੰਦਰ ਦੋਤੇ ਨੂੰ ਜਿਹੜਾ ਉਹ ਨੰਬਰ ਦਿੱਤਾ ਗਿਆ। ਆਓ deep dubrji ਵਾਲਾ ਭੱਜ ਗਿਆ, ਉਹ ਦੋਤੇ ਵਾਲਾ ਆ ਗਿਆ।
ਹੁਣ ਤੇ ਲੋਕਾਂ ਨੂੰ ਕਹਿੰਦੇ ਚਾਅ ਜਿਹਾ ਚੜਿਆ ਪਿਆ, ਆਹ ਲੋਕ ਟੀਨਾਂ ਤੇ ਚੜੇ ਬੈਠੇ ਨੇ। ਕੋਈ ਮੇਰੇ ਵੀਰੋ ਫਿਕਰ ਹੀ ਨਹੀਂ ਵੀ ਜੇ ਟੁੱਟ ਗਈ ਸੱਟ ਵੀ ਵੱਜ ਸਕਦੀ ਹੈ, ਪਰ ਖੇਡ ਕਬੱਡੀ ਦਾ ਜਨੂਨ ਹੀ ਇਹੋ ਜਿਹਾ, ਖੇਡ ਕਬੱਡੀ ਦਾ ਜਨੂਨ ਹੀ ਇਹੋ ਜਿਹਾ। ਮੈਂ ਬੇਨਤੀ ਕਰਦਾ ਬਾਉਂਸਰ ਭਰਾਵਾਂ ਨੂੰ ਵੀ ਜਿਹੜੀਆਂ ਟੀਮਾਂ ਦਾ ਹਜੇ ਮੈਚ ਨਹੀਂ, ਜੇ ਤੇ ਰਸ਼ ਕਰਾਉਣਾ ਫਿਰ ਤੇ ਗਰਾਊਂਡ 'ਚ ਭੇਜ ਦਿਓ, ਜੇ ਗਰਾਊਂਡ ਕਲੀਅਰ ਹੀ ਰੱਖਣਾ ਤੇ ਫਿਰ ਬਾਹਰਲੇ ਪਾਸੇ ਰੱਖਿਓ ਮੇਰੇ ਵੀਰਾਂ ਨੂੰ, ਬੜੀ ਮਿਹਰਬਾਨੀ। ਆਓ ਸਾਹਮਣੇ ਵੇਖਣਾ ਵੀ ਦੋਦੇ ਵਾਲਾ ਰੁਪਿੰਦਰ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਲੈ ਵੀ ਖੀਰਾ ਵਾਲੀਆ ਮੁਬਾਰਕਬਾਦ ਹੈ, ਅੱਜ ਕਹਿੰਦੇ ਖੀਰਾ ਵਾਲੀਏ ਗੱਗੀ ਦਾ ਜਨਮ ਦਿਨ ਆ ਤੇ mehraj ਵਾਲਿਓ ਮਾਰੋ ਤਾੜੀਆਂ, ਫਿਰ ਦੇ ਦਿਓ ਮੇਰੇ ਵੀਰੋ ਆਸ਼ੀਰਵਾਦ ਖੀਰਾ ਵਾਲੀਏ ਗੱਗੀ ਨੂੰ। ਆਓ ਸਾਹਮਣੇ ਇਸ ਵੇਲੇ ਅੰਬਾ ਨੌਜਵਾਨ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ।
ਅੱਜ ਗੱਲਾਂ ਲੱਗਣਗੀਆਂ ਟਿਕਾਣੇ। ਰੁਪਿੰਦਰ ਕਹਿੰਦਾ ਕੇਕ 'ਚ ਕਰਦ ਚੱਲੂ ਅੱਜ, ਅੱਜ ਕੇਕ ਕੱਟਿਆ ਜਾਣਾ ਹੈ। ਇਹ ਪਰ ਕਹਿੰਦੇ ਪੰਮਾ ਵੀ ਆ ਗਿਆ। ਲੈ ਵੀ ਰੁਪਿੰਦਰ, ਪੰਮੇ ਦੀ ਯਾਰੀ ਕਹਿੰਦੇ ਹੁਨਰ ਸਿੱਧੂ ਦੇ ਨਾਲ ਹੈ, ਭਰਾਵਾਂ ਤੋਂ ਵੱਧ ਪਿਆਰ ਹੈ। ਪਰ ਕਹਿੰਦੇ ਓ ਸ਼ਾਜੀ ਮੇਰੇ ਮਿੱਤਰੋ ਅਗਲੀ ਕਬੱਡੀ ਪਾ ਰਿਹਾ। ਉਹ ਪਰ ਕਹਿੰਦੇ ਮੰਡੀ ਕਲਾਂ ਵਾਲੇ ਰਮਣੇ ਦਾ ਅੱਜ ਅੱਜ ਦੇ ਮੇਲੇ ਪੇ ਵੱਡੇ ਪੱਧਰ ਦੇ ਸਨਮਾਨ ਪੱਚੀ ਹਜ਼ਾਰ ਦੇ ਨਾਲ ਕੀਤਾ ਜਾਣਾ ਹੈ। ਰਮਣੇ ਨੂੰ ਮੁਬਾਰਕਾਂ ਨੇ। ਆਹ ਟਾਰ ਜਿਹੜਾ ਇਹਦਾ ਕਿਸ਼ਨਗੜ੍ਹ ਪਿੰਡ, ਕੋਈ ਕਹਿੰਦਾ ਖਡੂਰ ਸਾਹਿਬ, ਪਰ ਖਡੂਰ ਸਾਹਿਬ ਪਿੰਡ ਹੈ, ਖਡੂਰ ਸਾਹਿਬ ਦੀ ਧਰਤੀ ਹੈ। ਇੱਕ ਬਾਈ ਕਹਿੰਦੇ ਤੇ ਸਹੁਰੇ ਵੀ ਦੱਸਦੇ, ਸਹੁਰੇ ਬ੍ਰਹਮਪੁਰ ਆ ਇਹਦੇ।
ਮੈਚ ਸਮਾਪਤ। ਸਾਢੇ ਗਿਆਰਾਂ ਨੰਬਰ ਨੇ ਖਡੂਰ ਸਾਹਿਬ ਦੇ ਤੇ ਦੋਦੇ ਦੇ ਨੰਬਰ ਨੇ ਪੰਦਰਾਂ। ਜੇ ਮੈਚ ਵਧੀਆ ਲੱਗਿਆ ਕਰੀ mehraj ਵਾਲੋ ਫਿਰ ਸੰਗਤ ਖੁਸ਼ ਹੈ। ਅਗਲਾ ਮੈਚ
ਹੈਲੋ
ਹੋ ਕੇ ਸਾਡੇ ਹਾਸੇ ਚ ਨਾ ਵੰਡ ਤੇ ਪਤਾਸੇ।
ਹੈਲੋ
ਮਨਜੀਤ ਬਲਾਸਪੁਰ ਵਾਲਾ। ਹਾਂਜੀ, ਨੰਬਰ ਹੋਲਡ ਵਾਲੇ ਦਾ ਫੈਸਲਾ ਹੋਇਆ ਨਹੀਂ ਅਜੇ।
ਹੈਲੋ
ਕਿੱਦਾਂ?
ਬਾਈ ਰੁਪਿੰਦਰ
ਹੋਲਡ ਵਾਲਾ ਇੱਕ ਰੁਪਿੰਦਰ ਨੂੰ ਪਹਿਲਾਂ ਦਿੱਤਾ ਗਿਆ, ਮਨੀ ਨੇ ਆਖਿਆ ਸੀ।
ਬਾਈ
ਇੱਕ ਨੰਬਰ ਹੁਣ ਮੇਰੇ ਗੱਲ ਤਾਂ ਨਾ ਪਾਓ, ਜਿਹੜਾ ਨੰਬਰ ਲਿਖ ਰਿਹਾ ਉਹਨੂੰ ਪੁੱਛੋ। ਮਨਜੀਤ ਬਲਾਸਪੁਰੀਆ ਕਹਿੰਦੇ ਚੇਚੇ ਤੌਰ ਤੇ ਸਾਡੀ ਮਾਸੀ ਦਾ ਪੁੱਤ ਆਇਆ ਹੋਇਆ ਹੈ ਕੈਨੇਡਾ ਤੋਂ ਸਪੈਸ਼ਲ, ਰਮਨੇ ਦੇ ਨਾਲ ਯੋਧੇ ਦੇ ਨਾਲ ਯਾਰੀਆਂ ਪਗਾਉਣ ਦੇ ਲਈ ਮੇਰੇ ਵੀਰੋ ਪੁੱਜਿਆ। ਜੀਆਂ ਨੂੰ ਆਖਦੇ ਆ ਭਰਾ ਨੂੰ, ਤੇ ਤਿੰਨ ਫਰਵਰੀ ਦਾ ਸੱਦਾ ਵੀ ਦੇ ਰਿਹਾ ਵੀ ਕੁਮਾਰ ਮਾਜਰੇ ਵੱਡਾ ਕਬੱਡੀ ਕੱਪ ਕਰਵਾਵਾਂਗੇ, ਬੈਸਟਾਂ ਨੂੰ ਸੋਨਾਲੀਕਾ ਤੇ ਸੈਮੀਆਂ ਦੇ ਬੈਸਟਾਂ ਨੂੰ ਮੋਟਰਸਾਈਕਲ ਦੇਵਾਂਗੇ।
ਹੈਲੋ। ਹਾਂਜੀ, ਇੱਕ ਮੈਂ ਬੇਨਤੀ ਕਰਦਾ ਵੀਰੇ, ਦਲਜੀਤ ਸਿੰਘ ਜੀ ਗੇਂਦੂ ਕੈਨੇਡਾ, ਉਹਨਾਂ ਵੱਲੋਂ ਪੰਜ ਸੌ ਰੁਪਈਆ ਬਾਈ ਦੀਪ ਦਾ ਹੈਗਾ ਦਬੁਰਜੀ ਵਾਲੇ ਦਾ, ਉਹ ਮੈਥੋਂ ਆ ਕੇ ਸਟੇਜ ਤੋਂ ਪਲੀਜ਼ ਲੈ ਜੇ। ਤੇ ਕੱਲ ਨੂੰ ਡਰੋਲ।
ਲੱਡੂ ਹੁੰਦਲ ਤੇ ਮਨਜਿੰਦਰ ਸਰਪੰਚ ਕੁਮਾਰ ਮਾਜਰੇ ਵਾਲਾ ਚੇਚੇ ਤੌਰ ਤੇ ਮੇਰੇ ਵੀਰੋ ਪੁੱਜੇ ਹੈ, ਧੰਨਵਾਦ ਕਰਦੇ ਆ। ਖੀਰਾ ਵਾਲੀਆ ਬੁਲਟ ਆ ਗਿਆ ਮੇਰੇ ਪੰਜਾਬੀ ਵੀਰੋ, ਤਾੜੀਆਂ ਬਾਰੇ ਕੀ ਖਿਆਲ ਆ? ਦੋਦੇ ਦੀ ਟੀਮ ਨੂੰ ਬੇਨਤੀ ਆ ਵੀ ਉਹ ਗਰਾਊਂਡ ਦੇ ਵਿੱਚ ਆਵੇ। ਦੋਦੇ ਦੀ ਟੀਮ। ਬੰਟੀ ਆ ਕੀ ਹੋ ਗਿਆ ਬਈ? ਦੋਦੇ ਦੀ ਟੀਮ ਨੂੰ ਬੇਨਤੀ ਆ, ਹਜੇ ਮੈਚ ਸਮਾਪਤ ਨਹੀਂ ਹੋਇਆ, ਹਜੇ ਮੈਚ ਸਮਾਪਤ ਨਹੀਂ ਹੋਇਆ ਹੈ। ਮੇਰੀ ਬੇਨਤੀ ਆ ਦੋਦੇ ਦੀ ਟੀਮ ਨੂੰ ਵੀ ਉਹ ਚੱਲ ਕੇ ਖੇਡ ਮੈਦਾਨ ਦੇ ਵਿੱਚ ਆਵੇ। ਮਨਜੀਤ ਧਾਲੀਵਾਲ ਦਾ, ਮਨਜਿੰਦਰ ਬਿਰਕ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਅੱਜ ਦੇ ਮੇਲੇ ਦੇ ਲਈ ਵੱਡੀ ਸਪੋਰਟ ਹੈ ਭਰਾਵਾਂ ਦੀ।
ਹੈਲੋ ਬਾਈ, ਆਪਣਾ ਸਾਊਂਡ ਮਾਸਟਰ ਥੋੜਾ ਜਿਹਾ ਮਾਈਕ ਦੀ ਨਾ ਆਵਾਜ਼ ਖੋਲ ਵੀਰ ਕੇ ਇੱਧਰਲੇ ਦੀ। ਧੰਨਵਾਦ ਆ ਜੀ। ਮੈਚ ਚੱਲਣ ਤੋਂ ਪਹਿਲਾਂ ਥੋੜਾ ਜਿਹਾ ਕੋਈ ਕੰਫਰਮ ਕਰੋ ਜੀ। ਸਾਡਾ ਵੀਰ ਦੁਬਈ ਸਦਾਰਾ, ਮੈਂ ਧੰਨਵਾਦ। ਗੁਰਾ ਯੂ ਐਸ ਏ, ਜੱਸੂ ਜਰਮਨ, ਕਪਤਾਨ ਯੂ ਐਸ ਏ। ਨਾਲ ਮੈਂ ਦੇਖਦਾ ਵੀ ਜਿੱਥੇ ਬਾਈ ਦਾਰਾ ਤੇ ਸੁਖਦੇਵ ਕੈਨੇਡਾ, ਬਾਈ ਗੁਰਭਗਤ ਸਿੰਘ ਜੀ U S A, Harjeevan Singh ji Canada, Jagga Canada, ਦਰਸ਼ਨ ਸੋਈ ਜੀ। ਅਸੀਂ ਹੌਲੀ ਹੌਲੀ ਸਾਰਿਆਂ ਦੀ ਹਾਜ਼ਰੀ ਬਸ ਐਨ ਆਰ I ਵੀਰਾਂ ਦੀ ਲਵਾ ਦਾਂਗੇ ਜਿਵੇਂ ਜਿਵੇਂ ਟਾਈਮ ਲੱਗਿਆ। ਜੇਕਰ ਜਦੋਂ ਮੈਚ ਚੱਲ ਪਿਆ ਇੱਧਰਲਾ ਮਾਈਕ।
ਕਾਂਤੀ ਇੱਕ ਮਿੰਟ ਦਾ ਟਾਈਮ ਦੇਈ।
ਹਾਂਜੀ,
ਬੰਦੇ ਪਤਾ ਕੀ ਕਰਦੇ ਆ, ਗਰਾਊਂਡ ਦੇ ਵਿੱਚ ਆਉਣ ਦੇ ਲਈ ਟੀਮਾਂ ਦੇ ਨਾਲ ਆਉਂਦੇ ਆ, ਤੇ ਜਿੰਨਾ ਟਾਈਮ ਜਿਹੜੇ ਨਾਲ ਬੰਦੇ ਆਏ ਵੇ ਆ ਗਰਾਊਂਡ ਚੋਂ ਬਾਹਰ ਨਹੀਂ ਹੁੰਦੇ, ਓਨਾ ਟਾਈਮ ਮੈਚ ਨਹੀਂ ਸ਼ੁਰੂ ਹੋਣਾ। ਆਏ ਤਾਂ ਯਾਰ ਦੂਜਾ ਕੁਆਟਰ ਫਾਈਨਲ ਹੈ, ਇਸ ਤੋਂ ਬਾਅਦ ਗਰਾਊਂਡ ਦਾ ਮਾਹੌਲ ਤਾਂ ਦੇਖ ਲਓ।
ਸਹੀ ਹੈ ਜੀ ਗੱਲ, ਬੇਨਤੀ ਸਹੀ ਹੈ ਜੀ ਗੱਲ ਬਿਲਕੁਲ। ਬਾਈ ਉਧਰ ਮਹਿੰਦਰ ਸਿੰਘ ਜੀ Canada, Sandeep New Zealand, Pargat Canada, Mani Australia, Sukhpal Canada, Harry Sidhu U K, ਨਾਲ ਬਿੰਦਰ ਕੈਨੇਡਾ, ਜੱਗਾ ਆਸਟ੍ਰੇਲੀਆ, ਆਮਣਾ ਸਾਡਾ ਵੀਰ ਜੈਲਦਾਰ। ਅਸੀਂ ਸਾਰਿਆਂ ਦੀ ਕਿਉਂਕਿ ਜਿਵੇਂ ਜਿਵੇਂ ਟਾਈਮ ਲੱਗੂਗਾ ਹਾਜ਼ਰੀ ਲਵਾਉਂਦੇ ਰਵਾਂਗੇ। ਧੰਨਵਾਦ ਆ ਸਾਡੇ ਵੀਰਾਂ ਦਾ।
ਸਾਢੇ ਗਿਆਰਾਂ ਨੰਬਰ ਨੇ ਖਡੂਰ ਸਾਹਿਬ ਦੇ ਤੇ ਤੇਰਾਂ ਨੰਬਰ ਨੇ ਦੋਦੇ ਦੇ। ਦੋਦੇ ਨੂੰ ਇੱਕ ਨੰਬਰ ਚਾਹੀਦਾ, ਦੋ ਨੰਬਰ ਚਾਹੀਦੇ ਆ ਖਡੂਰ ਸਾਹਿਬ ਨੂੰ, ਤਿੰਨ ਖਡੂਰ ਸਾਹਿਬ ਨੂੰ। ਇਹ ਮੈਚ ਦੁਬਾਰਾ ਆਊਗਾ।
ਮੈਂ ਕਹਿੰਦਾ ਸਾਰੇ ਕੋਚ ਬਾਹਰ ਕੱਢਾਂਗੇ, ਜਿਹੜੇ ਸੱਗੀ ਨਾਲ ਪਰਾਂਦੇ ਆਏ ਹੋਏ ਆ ਨਾ, ਸਾਰੇ ਬਾਹਰ ਕੱਢਾਂਗੇ, ਟੈਨਸ਼ਨ ਨਾਲ।
ਸਹੀ ਹੈ ਗੱਲ ਜੀ।
ਤੁਸੀਂ ਵੀਰ ਹੋ ਯਾਰ, ਮੈਂ ਕਹਿੰਦਾ ਹੁੰਦਾ ਵੀ ਜਦੋਂ ਆਪਾਂ ਪਹਿਲਾਂ
ਹੈਲੋ ਹੈਲੋ ਰੁਪਿੰਦਰ ਬਾਈ, ਥੋੜਾ ਜਿਹਾ ਉਹਨਾਂ ਨੂੰ ਆ ਜੀ। ਰੁਪਿੰਦਰ, ਜਤਿੰਦਰ ਯਾਦ ਕਰਦਾ ਤੈਨੂੰ ਪ੍ਰਧਾਨ, ਮਾੜਾ ਜਿਹਾ ਉਹਨਾਂ ਨੂੰ ਤੁਰਿਆ
ਗਰਾਊਂਡਾਂ ਦੇ ਵਿੱਚ ਇੰਨੇ ਦਾਅ ਪੇਚ ਦੱਸੇ ਤੇ ਪੰਜਾਂ
ਰੁਪਿੰਦਰ,
ਆਹ ਦੇ ਸਾਹਮਣੇ ਇੱਥੇ।
ਮਿੰਟਾਂ 'ਚ ਹੁਣ ਕੀ ਸਿਖਾ ਦਾਂਗੇ।
ਸਾਡੀ ਕਮੇਟੀ ਸਾਰੀ ਬਾਹਰ ਆ, ਸਾਡਾ ਇੱਕ ਵੀ ਬੰਦਾ ਨਹੀਂ ਬਾਈ ਅੰਦਰ ਯਾਰ, ਐ ਨਾ ਕਰੋ।
ਬਾਈ ਜੀ ਮੈਂ ਉਹੀ ਬੇਨਤੀ ਕਰੀ ਜਾਂਦਾ,
ਆਪਾਂ ਐਡੇ ਵੱਡੇ ਵੱਡਾ ਟੂਰਨਾਮੈਂਟ ਕਰਾਇਆ ਯਾਰ, ਐ ਥੋੜੀ ਹੁੰਦਾ ਜਦੋਂ ਸਾਡੀ ਕਮੇਟੀ ਦਾ ਇੱਕ ਵੀ ਬੰਦਾ ਨਹੀਂ ਅੰਦਰ। ਦੇਖੋ ਤੁਸੀਂ, ਆਪਾਂ ਮੈਚ ਦਿਖਾਉਣਾ ਯਾਰ, ਖਿਡਾਰੀਆਂ ਨੂੰ ਬੇਨਤੀ ਹੈ ਬਾਈ ਬਣ ਕੇ ਨਾ ਸਲੂਟ ਕਰੋ ਯਾਰ।
ਮੇਰੀ ਹੱਥ ਬੰਨ ਕੇ ਬੇਨਤੀ ਹੈ, ਮੈਂ ਪਲੀਜ਼ ਮੇਰੀ ਹੱਥ ਬੰਨ ਕੇ ਜਿਹੜੇ ਪਲੇਅਰਾਂ ਨਾਲ ਆਏ ਆ ਪਲੀਜ਼ ਯਾਰ, ਤੁਹਾਨੂੰ ਸੁਣਦਾ ਨਹੀਂ? ਜਿਹੜੇ ਬੰਦੇ ਨਹੀਂ ਖੇਡ ਰਹੇ ਯਾਰ, ਉਹਨੂੰ ਪਤਾ ਜਿਹੜੇ ਬੰਦੇ ਨਹੀਂ ਖੇਡਦੇ ਉਹ ਬਾਹਰਲੇ ਪਾਸੇ ਚਲੇ ਜਾਣ ਯਾਰ। ਰੇਸ਼ਮ ਬਾਈ ਤੁਸੀਂ ਵੀ ਪਰਲੇ ਪਾਸੇ ਚਲੋ ਮੇਰਾ ਭਰਾ, ਇੱਥੋਂ ਜਮਾ ਕਲੀਅਰ ਕਰਾਵਾਂਗੇ ਫੇਰ ਕਬੱਡੀ ਹੋਊਗੀ ਯਾਰ।
ਹਾਂ ਬਿਲਕੁਲ ਜੀ, ਸਹੀ ਗੱਲ ਆ, ਪ੍ਰਬੰਧਕਾਂ ਵੱਲੋਂ ਇਹੀ ਮੈਸੇਜ।
ਹਾਂ ਬਾਈ ਆਪਾਂ ਕਿਹਦੇ ਨਾਲ ਆ? ਨਹੀਂ ਨਹੀਂ ਯਾਰ ਆਹ ਵੀ ਬੰਦੇ ਪੰਜ ਬੰਦੇ ਬੈਠੇ ਆ ਯਾਰ, ਬਾਕੀ ਪਹਿਲਾਂ ਅੰਬੇ ਦੇ ਨਾਲ ਦਾ ਬੰਦਾ ਵੀ ਆਪਾਂ ਬਾਹਰ ਬਿਠਾਇਆ।
ਤੇ
ਭਾਈ ਇਦਾਂ ਨਹੀਂ ਪਲੀਜ਼ ਬਾਹਰਲੇ ਪਾਸੇ ਜਾਣਾ ਪੈਣਾ, ਨਹੀਂ ਉਹਨਾਂ ਟਾਈਮ ਅਸੀਂ ਮੈਚ ਨਹੀਂ ਸ਼ੁਰੂ ਕਰਾਉਣਾ।
ਹਾਂ
ਅੰਬਾ ਕਹਿੰਦਾ ਮੈਂ ਤਾਂ ਆਪ ਬਾਹਰ ਬੈਠਾ, ਬੜਾ ਡਿਸਪਲਿਨ ਨੂੰ ਫੋਲੋ ਕਰਦਾ।
ਜਿੱਥੇ
ਅਸੀਂ ਅੰਬੇ ਦੇ ਨਾਲ ਦਾ ਬੰਦਾ ਬਾਹਰਲੇ ਪਾਸੇ ਬਿਠਾਇਆ, ਮੇਰੀ ਬੇਨਤੀ ਹੈ ਐਦਾਂ ਗੱਲ ਨਹੀਂ ਬਣਦੀ ਜਿਵੇਂ ਤੁਸੀਂ ਬਾਈ ਅਣ ਕੇ ਢੂਈਆਂ ਜਿਹੀਆਂ ਲਾਈ ਜਾਂਦੇ ਹੋ। ਜਿੰਨਾ ਟਾਈਮ ਗਰਾਊਂਡ ਚੋਂ ਬਾਹਰ ਨਹੀਂ ਹੁੰਦੇ ਓਨਾ ਟਾਈਮ ਮੈਚ ਨਹੀਂ ਸ਼ੁਰੂ ਹੋਣਾ, ਇਹ ਗੱਲ ਨੋਟ ਕਰ ਲਿਓ।
ਹੈਲੋ ਰੁਪਿੰਦਰ ਬਾਈ, ਸਟੇਜ ਤੇ ਬਿਠਾ ਦੇ ਜਿਹੜੇ ਨਾਲ ਆਇਆ, ਚੱਲ ਆਪਣੇ ਮਹਿਮਾਨ ਆ।
ਬਾਈ ਜੀ ਤੁਸੀਂ ਰੈਫਰੀ ਭਰਾਵੋ, ਤੁਹਾਡੀ ਵਾਰੀ ਹੈ ਫੇਰ ਠੀਕ ਹੈ। ਬਾਈ ਤੁਸੀਂ ਰਿਕੁਐਸਟ ਹੈ ਮੇਰੀ, ਮੇਰੇ ਲਈ ਸਾਰੇ ਇੱਕੋ ਹੈ,
ਓਏ ਆ ਵੀ ਬਾਈ ਯਾਰ,
ਇੱਧਰ
ਬਾਈ
ਮੇਰੇ ਲਈ ਸਾਰੇ ਇੱਕੋ ਹੈ, ਮੈਨੂੰ
ਕੁਰਸੀਆਂ ਲੱਗੀਆਂ ਰੁਪਿੰਦਰ, ਸਟੇਜ ਤੇ ਭੇਜ
ਸਟੇਜ
ਕੋਈ
ਦੇ, ਕੁਰਸੀਆਂ ਲੱਗੀਆਂ ਵੀਆਂ ਸਟੇਜ ਤੇ, ਸਟੇਜ ਤੇ ਭੇਜ ਦੇ ਸਾਰਿਆਂ ਨੂੰ ਬਾਈ ਬਣ ਕੇ।
ਤੇ ਚੱਲੋ ਯਾਰ ਬਾਈ, ਸਟੇਜ ਤੇ ਬਹਿ ਜਾਓ। ਹਾਂ, ਸਟੇਜ ਤੇ ਵਗ ਜਾਓ ਬਾਈ ਬਣ ਕੇ ਸਾਰੇ ਸਤਿਕਾਰਯੋਗ ਸਟੇਜ ਤੇ। ਹਾਂਜੀ ਬਾਈ ਰੁਪਿੰਦਰ, ਕਰ ਗੱਲ।
ਚੱਲ ਰੁਪਿੰਦਰ ਚੱਲ ਬੋਲ ਮਾਈਕ ਚੱਕ ਰੁਪਿੰਦਰ ਬਾਈ।
ਬੇਨਤੀ ਹੈ ਤੁਸੀਂ ਵੀਰ ਹੋ, ਕਿਉਂਕਿ ਇਲਾਕੇ ਨੂੰ ਆ ਮੇਲੇ ਦਾ ਬਹੁਤ ਚਾਅ ਸੀਗਾ।
ਪਹਿਲਾਂ ਤਾਂ ਪੁਆਇੰਟ ਕਿਹੜਾ ਲਿਖਦਾ ਉਹਨੂੰ ਦਿਖਾਓ ਇੱਧਰ ਕਿੱਥੇ ਹੈ। ਪਤੰਦਰਾ ਐਡਾ ਤਕੜਾ ਮੈਚ ਚੱਲੀ ਜਾਂਦਾ, ਤੈਨੂੰ ਨੰਬਰਾਂ ਦਾ ਨਹੀਂ ਪਤਾ ਵੀ ਕਿਹਦੇ ਕਿੰਨੇ ਆ ਕਿਹਦੇ ਕਿੰਨੇ ਆ। ਦੱਸ ਦੋਦੇ ਦੀ ਰੇਡ ਪੈਣੀ ਹੈ ਰੁਪਿੰਦਰ, ਦੋਦੇ ਦੀ ਰੇਡ ਪੈਣੀ ਹੈ। ਹਾਂ ਪੰਦਰਾਂ ਨੰਬਰ ਤੁਹਾਨੂੰ ਕਰਨੇ ਪੈਣੇ ਆ।
ਬਾਈ ਪਹਿਲਾਂ ਇਹੀ ਗੱਲ ਕਹੀ ਸੀ,
ਫਿਰ ਤੂੰ ਇੱਧਰਲੇ ਪਾਸੇ ਆ ਕੇ ਬਹਿ ਜਾ ਨਾ, ਤੈਨੂੰ ਕਿਹੜਾ ਉੱਥੇ ਸੁੱਕ ਕੇ ਦਿੱਤਾ ਵਾ ਵੀ ਤੂੰ ਉੱਥੇ ਹੀ ਬੈਠਣਾ।
ਜਿਹਦੀ ਡਿਊਟੀ ਆ ਪਹਿਲਾਂ ਕਹਾ ਵੀ ਪੂਰਾ ਕੈਂਟ ਹੋ ਕੇ ਰਹੋ ਜੀ ਗਰਾਊਂਡ 'ਚ।
ਯਾਰ ਕਮੇਟੀ ਵਾਲੇ ਆਪ ਬਾਹਰ ਫਿਰਦੇ, ਉੱਤੋਂ ਤੁਹਾਡੇ ਉਹ ਤਰਲੇ ਕੱਢਦੇ ਫਿਰਦੇ ਆ ਵੀ ਤੁਸੀਂ ਬਾਹਰ ਆ ਜਾਓ।
ਉਹ ਹੋਰ ਅਮਰੀਕ ਯਾਰ, ਗੱਲ ਤਾਂ ਇਹੀ ਆ ਵੀ ਆ ਦੇਖ ਲੈ ਸਾਡੇ ਬੰਦੇ ਸਾਰੇ ਬਾਹਰ ਨੇ। ਅਸੀਂ ਜਿੰਨਾਂ ਤੋਂ ਪੈਸੇ ਲੈ ਕੇ ਆਏ ਆ ਬਾਈ, ਪਰਚੀਆਂ ਕੱਟੀਆਂ ਸੀ, ਉਹਨਾਂ ਨੂੰ ਟੂਰਨਾਮੈਂਟ ਦਿਖਾਉਣਾ ਯਾਰ, ਐ ਨਾ ਕਰੋ। ਅਸੀਂ ਅੱਗੇ ਤੋਂ ਵੀ ਕਰਾਉਣਾ ਯਾਰ ਬਾਈ, ਐ ਸਾਡੇ ਨਾਲ ਥੋੜਾ ਸਾਥ ਦਿਓ ਯਾਰ, ਐ ਨਾ ਕਰੋ ਵੀਰ ਬਣ ਕੇ।
ਅੱਧਾ ਮਿੰਟ ਹੀ ਦਿਓ, ਅੱਧਾ ਮਿੰਟ ਹੀ ਦਿਓ, ਇਹ ਤੋਂ ਬਾਅਦ ਮੈਚ ਤਾਂ ਸ਼ੁਰੂ ਕਰਾਵਾਂਗੇ ਜੇ ਗਰਾਊਂਡ ਕਲੀਅਰ ਹੋਊਗਾ।
ਲਓ ਸਾਹਮਣੇ ਅਗਲੀ ਕਬੱਡੀ ਰੁਪਿੰਦਰ ਦੋਦੇ ਵਾਲੇ ਦੀ ਮੇਰੇ ਵੀਰੇ ਪੈ ਚੁੱਕੀ ਹੈ। ਰੁਪਿੰਦਰ ਦੋਦੇ ਦਾ ਕਬੱਡੀ ਦਾ ਟਰਨੈਡੋ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਨਾਮ ਦਿੱਤਾ ਹੈ। ਇਹ ਕਬੱਡੀ ਦਾ ਬਾਪ ਰੋਲਾ ਹੈ, ਇਹ ਬਾਪ ਰੋਲਾ ਹੈ ਮੇਰੇ ਵੀਰੋ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਚਾਰ ਜਾਫੀ ਨੇ, ਇੱਕ ਪਾਸੇ ਗੁਰਦਿੱਤ ਔਰ ਦੂਜੇ ਪਾਸੇ ਦੋਦੇ ਵਾਲਾ ਰੁਪਿੰਦਰ ਦੋਦੇ ਵਾਲਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਜੇ ਮੈਚ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਗਰਾਊਂਡ ਕਲੀਅਰ, ਗਰਾਊਂਡ ਜਿਹੜੇ ਨਾਲ ਆਏ ਨਾ ਸੱਜਣ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਾਹਰਲੇ ਪਾਸੇ ਕੁਰਸੀਆਂ ਲੈ ਲਓ ਤੇ ਪਲੀਜ਼ ਗਰਾਊਂਡ ਨੂੰ ਕਲੀਅਰ ਕਰ ਦਿਓ, ਬੜੀ ਮਿਹਰਬਾਨੀ। ਭੂੰਦੜ ਤੇ ਖੀਰਾ ਵਾਲੀ ਆ ਜਾਓ ਜੀ।
ਹੈਲੋ ਬਾਈ, ਸਾਊਂਡ ਇੱਧਰ ਦੀ ਵੀਰੋ ਕੇ ਥੋੜੀ ਆਵਾਜ਼ ਸਾਊਂਡ ਮਾਸਟਰ।
ਹੈਲੋ। ਹਾਂਜੀ ਬਾਈ ਜੀ।
ਹੈਲੋ।
ਹਾਂਜੀ।
ਕੁਛ ਜਿਹੜੇ ਦਾਨੀ ਸੱਜਣ ਆਪਾਂ ਰਹਿ ਗਏ ਨਾਲ ਦੀ ਨਾਲ ਬਸ ਮੈਂ
ਇੱਕ ਮਿੰਟ ਜੀ, ਸਾਡੇ ਸਰਦਾਰ ਬੂਟਾ ਸਿੰਘ ਜੀ ਜਲਾਲ ਸਾਹਿਬ ਕਹਿੰਦੇ ਆਉਂਦੀ ਵਾਰ ਨੂੰ ਜਦੋਂ ਕਬੱਡੀ ਕੱਪ ਹੋਣਾ ਤੇ ਕਬੱਡੀ ਸੱਤਰ ਕਿਲੋ ਦਾ ਜਿੰਨਾ ਮਰਜ਼ੀ ਨਾਮ ਧਰ ਲਿਓ, ਕਹਿੰਦੇ ਅਸੀਂ ਦੇਵਾਂਗੇ। ਪਹਿਲਾ ਨਾਮ ਬੂਟਾ ਸਿੰਘ ਜੀ ਜਲਾਲ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਕੋਆਰਡੀਨੇਟਰ ਹਲਕਾ ਗਿੱਦੜਬਾਹਾ।
ਹਾਂਜੀ, ਬਹੁਤ ਧੰਨਵਾਦ। ਉਧਰ ਬਾਈ ਪੰਮਾ ਜੀ ਸਾਡੇ ਫੁੱਲਿਆਂ ਤੋਂ ਪ੍ਰਧਾਨ ਨੇ ਟਰੱਕ ਯੂਨੀਅਨ, ਉਹਨਾਂ ਵੱਲੋਂ ਡੇਢ ਲੱਖ ਰੁਪਏ। ਬਾਈ ਚੈਨਾ ਫੁੱਲੇ ਵਾਲੀ ਯੂਥ ਆਗੂ, ਉਹਨਾਂ ਵੱਲੋਂ ਇੱਕ ਲੱਖ ਰੁਪਏ। ਤੇ ਨਾਲ ਜਿਹੜੇ ਬੈਸਟ ਨੂੰ ਪਝੱਤਰ ਪਝੱਤਰ ਹਜ਼ਾਰ ਆ ਬਾਈ ਰਮਣਾ ਜਲਾਲ ਸਾਈਪਰਸ, ਉਹ ਵੀਰ ਦਵਿੰਦਰ ਪੁੰਨੂ ਸਾਈਪਰਸ ਬੈਸਟ ਜਾਫੀ ਨੂੰ ਪਝੱਤਰ ਹਜ਼ਾਰ। ਰਾਜੂ ਸਾਡਾ ਵੀਰ ਜਿੱਥੇ ਮੈਂ ਦੇਖਦਾ ਸਾਂਪੁਰਾ ਆਰ ਐਸ ਗਰੁੱਪ ਖੜ, ਉਹਨਾਂ ਵੱਲੋਂ ਪਝੱਤਰ ਹਜ਼ਾਰ। ਬਹੁਤ ਧੰਨਵਾਦ ਆਪਾਂ ਕਰਦੇ ਆ। ਮੈਂ ਤੋਂ ਪਹਿਲਾਂ ਜਿਹੜੇ ਸਾਡੇ ਐਨ ਆਰ ਆਈ ਵੀਰ ਇੱਕ ਵਾਰ ਉਹਨਾਂ ਦੀ ਜਿਹੜੀ ਹਾਜ਼ਰੀ ਆਪਾਂ ਜ਼ਰੂਰ ਲਵਾ ਦਈਏ, ਕਿਉਂਕਿ ਜਿਨ੍ਹਾਂ ਦੇ ਵਿੱਚ ਬਾਈ ਬੇਦੀ ਫੂਡ ਕੈਨੇਡਾ, ਜਸਵਿੰਦਰ ਕੈਨੇਡਾ, ਪਾਲੀ ਆਸਟ੍ਰੇਲੀਆ, ਦੀਪਾ ਆਸਟ੍ਰੇਲੀਆ, ਨਾਲ ਮੈਕ ਸਵੀਡਨ, ਗੁਰਚਰਨ Hong Kong, Sai Malaysia, Babni Australia, Kinni Australia, Pinda Canada ਉੱਥੇ।